ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।
ਘਟੀਆ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਰਕਾਰਾਂ ਤੋਂ ਨਾ ਜਹਾਜ਼ ਕਰੋ, ਆਪਣੀ ਆਪ ਕਰੋ।
Faridkot ਦੀਆਂ ਸੜਕਾਂ ਤੇ ਲੋਕਾਂ ਦਾ ਇਹ ਗੁੱਸਾ ਪੁਲਿਸ ਦੀ ਢਿੱਲੀ ਕਾਰਵਾਈ ਖਿਲਾਫ ਹੈ। Faridkot ਦੇ ਬਹੁਚਰਚਿਤ Manoj Kapoor ਅਗਵਾ ਕਾਂਡ ਨੂੰ ਪੂਰਾ ਇੱਕ ਸਾਲ ਹੋ ਗਿਆ, ਪਰ ਇਸ ਮਾਮਲੇ ਵਿੱਚ ਪੁਲਿਸ ਦੇ ਹੱਥ ਖਾਲੀ ਨੇ। ਪਿਛਲੇ ਇੱਕ ਸਾਲ ਤੋਂ ਮਨੋਜ ਦਾ ਪਰਿਵਾਰ ਕੋਤਵਾਲੀ ਅੱਗੇ ਲਗਾਤਾਰ ਧਰਨੇ ਤੇ ਬੈਠਾ ਹੈ। ਇਨਸਾਫ ਲਈ ਇੱਕ ਐਕਸ਼ਨ ਕਮੇਟੀ ਵੀ ਬਣਾਈ ਗਈ ਹੈ। Manoj Kapoor ਕਿਸੇ ਕੰਪਨੀ 'ਚ ਮਨੀ ਲੋਡਰ ਵਜੋਂ ਕੰਮ ਕਰਦਾ ਸੀ। ਪਿਛਲੇ ਸਾਲ ਮਈ ਮਹੀਨੇ ਵਿੱਚ ਏਟੀਐਮ ਵਿੱਚ ਪੈਸੇ ਪਾਉਣ ਲਈ ਘਰੋਂ ਨਿਕਲਿਆ ਅਤੇ ਭੇਤਭਰੀ ਹਾਲਾਤ ਵਿੱਚ ਗਾਇਬ ਹੋ ਗਿਆ। ਪਰਿਵਾਰ ਵਾਲਿਆਂ ਨੇ ਸ਼ੱਕ ਜਤਾਇਆ ਕਿ ਉਸ ਦੇ ਨਾਲ ਕੰਮ ਕਰਨ ਵਾਲੇ ਲੋਕਾਂ ਨੇ ਉਸ ਤੋਂ ਏਟੀਐਮ ਪਾਸਵਰਡ ਕਬੂਲ ਕਰਾਉਣ ਲਈ ਉਸ ਨੂੰ ਅਗਵਾ ਕੀਤਾ। ਗੌਰਤਲਬ ਹੈ ਕਿ ਮਨੋਜ ਦੇ ਗਾਇਬ ਹੋਣ ਤੋਂ ਬਾਅਦ ਜਿਸ ਕੰਪਨੀ ਵੱਲੋਂ ਉਹ ਜਿਨ੍ਹਾਂ ਏਟੀਐਮ ਵਿੱਚ ਪੈਸੇ ਲੋਡ ਕਰਦਾ ਸੀ, ਉਹਨਾਂ ਤੋਂ ਕੁਝ ਘੰਟਿਆਂ ਵਿੱਚ ਹੀ ਲੱਖਾਂ ਰੁਪਏ ਗਾਇਬ ਹੋ ਗਏ। ਪੁਲਿਸ ਦੀ ਇੱਕ ਸਾਲ ਦੀ ਕਾਰਗੁਜ਼ਾਰੀ ਤੇ ਹਾਈ ਕੋਰਟ ਨੇ ਸਖਤ ਰੁਖ ਅਪਣਾਇਆ। ਹੁਣ ਪੁਲਿਸ ਨੂੰ ਸ਼ੱਕੀ ਲੋਕਾਂ ਦਾ ਜੁਲਾਈ ਤੱਕ ਲਾਈ ਡਿਟੈਕਟਰ ਟੈਸਟ ਕਰਾਉਣ ਦਾ ਵੀ ਹੁਕਮ ਦਿੱਤਾ ਗਿਆ ਹੈ।
ਲਾਈ ਡਿਟੈਕਟਰ ਟੈਸਟ ਦੇ ਆਰਡਰ ਹੋਏ, ਜਿਹਦੇ ਵਿੱਚ ਪੁਲਿਸ ਕਹਿੰਦੀ ਕਿ ਸਾਨੂੰ ਲਾਈ ਡਿਟੈਕਟਰ ਟੈਸਟ ਦੀ A B C ਵੀ ਨਹੀਂ ਪਤਾ।
ਕਿੰਨੇ ਵਿਅਕਤੀਆਂ ਦੇ ਖਿਲਾਫ ਲਾਈ ਡਿਟੈਕਟਰ?
ਤਕਰੀਬਨ ਅੱਠ ਵਿਅਕਤੀਆਂ ਦੇ, ਜਿਹੜੇ ਕਿ ਉਹਨਾਂ ਦੇ ਕੰਪਨੀ ਦੇ ਹੀ ਹੈ।
ਉਹਨਾਂ ਬਾਰੇ ਪੁਲਿਸ ਦਾ ਕੀ ਕਹਿਣਾ?
ਪੁਲਿਸ ਦਾ ਇਹੀ ਕਹਿਣਾ ਕਿ ਸਾਨੂੰ A B C ਵੀ ਨਹੀਂ ਪਤਾ ਕਿ ਲਾਈ ਡਿਟੈਕਟਰ ਟੈਸਟ ਹੁੰਦਾ ਕਿਵੇਂ ਹੈ, ਕਿੱਥੋਂ ਹੁੰਦਾ ਹੈ, ਤੇ ਪੂਰੇ ਨਾਰਥ ਇੰਡੀਆ ਦੇ ਵਿੱਚ ਅੱਜ ਤੱਕ ਕਿਤੇ ਲਾਈ ਡਿਟੈਕਟਰ ਟੈਸਟ ਨਹੀਂ ਕਰਵਾਇਆ ਗਿਆ। ਬਸ ਅਸੀਂ ਇਹੀ ਮਤਲਬ ਕਹਿਣਾ ਚਾਹੁੰਦੇ ਕਿ ਸਾਡਾ ਸੰਘਰਸ਼ ਬਿਲਕੁਲ ਨਹੀਂ ਰੁਕੂਗਾ।
ਇਸ ਸਬੰਧ ਵਿੱਚ ਬਣੀ ਐਕਸ਼ਨ ਕਮੇਟੀ ਦਾ ਇਲਜ਼ਾਮ ਹੈ ਕਿ ਪੁਲਿਸ ਵੱਲੋਂ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ ਅਤੇ ਪੁਲਿਸ ਚੋਰਾਂ ਨਾਲ ਰਲ ਚੁੱਕੀ ਹੈ, ਜਿਸ ਕਾਰਨ ਆਮ ਪਬਲਿਕ ਨੂੰ ਇਨਸਾਫ ਨਹੀਂ ਮਿਲ ਰਿਹਾ।
ਧਰਨਾ ਦਿੱਤਾ ਗਿਆ ਹੈ ਸਰਕਾਰ ਨੂੰ ਜਗਾਉਣ ਵਾਸਤੇ ਔਰ ਇਹ ਦੱਸਣ ਵਾਸਤੇ ਕਿ ਇੱਕ ਸਾਲ ਦੇ ਵਿੱਚ ਸਰਕਾਰ ਨੇ ਹਾਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਔਰ ਇੱਥੋਂ ਤੱਕ ਕਿ ਅਸੀਂ ਅਦਾਲਤ ਦੇ ਵਿੱਚ ਵੀ ਪਹੁੰਚ ਕੀਤੀ ਹੈ, ਪਰ ਜਿੱਥੇ ਸਰਕਾਰਾਂ ਕੁਝ ਨਹੀਂ ਕਰਦੀਆਂ, ਅਦਾਲਤਾਂ ਦਾ ਵੀ ਇਹ ਰਵੱਈਆ ਲੋਕਾਂ ਪ੍ਰਤੀ। ਇੱਕ ਸਾਲ ਤੋਂ ਜਿਹੜਾ ਟਾਲ ਮਟੋਲ ਪੁਲਿਸ ਕਰ ਰਹੀ ਹੈ, ਅਦਾਲਤਾਂ ਉਸ ਟਾਲ ਮਟੋਲ ਤੇ ਮੋਹਰ ਲਾ ਰਹੀਆਂ।
ਇੱਕ ਸਾਲ ਤੋਂ ਮਨੋਜ ਨੂੰ ਲੱਭਣ 'ਚ ਨਾਕਾਮ ਰਹੀ ਪੁਲਿਸ ਦਾ ਰਟਿਆ ਜਵਾਬ ਇਹੀ ਹੈ ਕਿ ਕੋਸ਼ਿਸ਼ ਜਾਰੀ ਹੈ।
ਉਹਦੇ ਵਿੱਚ ਹਾਈ ਕੋਰਟ ਦੀਆਂ ਡਾਇਰੈਕਸ਼ਨ ਸੀਗੀਆਂ ਲਾਈ ਟੈਸਟ ਕਰਾਉਣ ਲਈ, ਜਿਹਦੇ ਵਿੱਚ ਜਿਹਦੇ ਲਈ ਜ਼ਿਲ੍ਹਾ ਪੁਲਿਸ ਨੇ ਇਸ ਸੰਬੰਧੀ ਜਿਹੜੀ ਕਾਰਵਾਈ ਹੈ ਆਰੰਭ ਕਰ ਦਿੱਤੀ ਗਈ ਹੈ।
ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।